ਜਿਹੜਾ ਧਨ ਹੈ ਨਾ, ਤਿੰਨਾਂ ਸਮਿਆਂ ਵਿੱਚ ਹੀ ਦੁਖਦਾਈ ਆ, ਭਾਵ ਦੁੱਖ ਦਿੰਦਾ ਹੈ। ਪਹਿਲਾ ਕੀ ਆ? ਉਪਾਏ ਪੈਦਾ ਕਰਨ 'ਚ, ਧਨ ਪੈਦਾ ਕਰਨਾ ਕਿੱਥੋਂ ਕਰੀਏ, ਹੈ ਨਾ, ਕੋਈ ਕੰਮਕਾਰ ਕਰਨਾ ਬੜਾ ਔਖੇ ਹੋਣਾ ਪੈਂਦਾ। ਫਿਰ ਉਹਦੀ ਰੱਖਿਆ ਵਾਸਤੇ ਯਤਨ ਕਰਨੇ ਪੈਂਦੇ, ਫਿਰ ਵੀ ਔਖੇ ਹੋਣਾ ਪੈਂਦਾ। ਤੇ ਤੀਜਾ ਕੀ ਆ?
ਅੰਤ ਮਹਿ।
ਅੰਤ ਮਹਿ, ਧਨ ਦਾ ਇੱਕਦਮ ਅੰਤ ਹੋ ਜੇ, ਠੱਗੀ ਵੱਜ ਜੇ ਜਾਂ ਕੋਈ ਹੋ ਜੇ, ਕਈਆਂ ਵਿਚਾਰਿਆਂ ਦਾ ਹਾਰਟ ਅਟੈਕ ਹੀ ਹੋ ਜਾਂਦਾ, ਸਾਰੀ ਉਮਰ ਹੀ ਦੁਖੀ ਹੁੰਦੇ ਰਹਿੰਦੇ, ਯਾਰ ਠੱਗੀ ਵੱਜ ਗਈ, ਧਨ ਬਰਬਾਦ ਹੋ ਗਿਆ। ਇਸ ਵਾਸਤੇ ਧਨ ਤਿੰਨਾਂ ਸਮਿਆਂ 'ਚ ਹੀ ਦੁਖਦਾਈ ਹੈ।
ਨਿਦਾਨ ਹੈ ਵਿਰੋਧ ਕੋ।
ਤੇ ਨਿਦਾਨ ਨਾਮ ਹੈ ਕਾਰਨ, ਕਾਰਨ ਹੈ ਵਿਰੋਧ ਦਾ, ਆਪਸੀ ਵਿਰੋਧ। ਜੇ ਪੈਸਾ ਚਾਰ ਹੈਗੇ ਵੀ ਆ, ਕਿਸੇ ਨੂੰ ਦੇ ਦਿੱਤੇ ਤੇ ਤਾਂ ਵੀ ਲੜਾਈ ਝਗੜਾ ਹੋ ਜਾਣਾ ਜੇ ਉਹਨੇ ਨਾ ਮੋੜੇ, ਤੇ ਨਹੀਂ ਦਿੰਦੇ ਤਾਂ ਵੀ ਰਿਸ਼ਤੇਦਾਰੀ ਟੁੱਟ ਜਾਣੀ ਕਿ ਯਾਰ ਪੈਸੇ ਹੈਗੇ ਆ, ਸਾਡੀ ਮਦਦ ਨਹੀਂ ਕਰਦਾ। ਵਿਰੋਧ ਦਾ ਕਾਰਨ ਹੈ।
ਸੋ ਮਾਤ ਤਾਤ ਜੰਤ ਮੈਂ।
ਕਿਹਨਾਂ ਵਿੱਚ? ਮਾਤਾ ਵਿੱਚ, ਪਿਤਾ ਵਿੱਚ, ਪੁੱਤਰ ਵਿੱਚ, ਹੋਰ ਜੰਤ ਘਰ ਵਾਲੀ ਜਾਂ ਹੋਰ ਰਿਸ਼ਤੇਦਾਰਾਂ ਵਿੱਚ ਵਿਰੋਧ ਦਾ ਕਾਰਨ ਹੈ।
ਕਿਰਤਾਂਤ ਧਾਮ ਕਾਮ ਕੋ।
ਤੇ ਇਹਦਾ ਕੰਮ ਕੀ ਆ? ਕਿਰਤਾਂਤ, ਕਿਰਤ ਜਿਹੜੇ ਜੀਵ ਪੈਦਾ ਕੀਤੇ ਪਰਮਾਤਮਾ, ਉਹਨਾਂ ਦਾ ਅੰਤ ਕਰਨ ਵਾਲਾ ਕੌਣ ਹੈ? ਧਰਮ ਰਾਜਾ। ਉਹਦੇ ਘਰ 'ਚ, ਭਾਵ ਨਰਕਾਂ 'ਚ ਪਹੁੰਚਾਉਣ ਦਿੰਦਾ।
ਅਲੰਕ੍ਰਿਤੀ ਸਮਸ਼ਟ ਹੈ।
ਤੇ ਸਾਰਿਆਂ ਨੂੰ ਸੁੰਦਰ ਵੀ ਬਣਾ ਦਿੰਦਾ, ਸਵਰਗਾਂ 'ਚ ਵੀ ਭੇਜ ਦਿੰਦਾ, ਜੇ ਦਾਨ ਪੁੰਨ ਕਰਦੇ, ਚੰਗੇ ਪਾਸੇ ਲਾਉਂਦੇ ਤੇ ਭਲਾ ਵੀ ਕਰਦਾ।
ਸੁਭਾਸੁਭੰ ਨਿਕੇਤ ਭੀ।
ਭਾਵੇਂ ਘਰ ਨੂੰ ਇਹ ਚੰਗਾ ਤੇ ਮਾੜਾ ਦੋਵੇਂ ਹੀ ਬਣਾਉਂਦਾ, ਇਹਦੇ ਦੋਵੇਂ ਰਿਜ਼ਲਟ ਨੇ।
ਤਥਾਪ ਤਿਆਗ ਸ੍ਰੇਸ਼ਟ ਹੈ।
ਤਾਂ ਵੀ ਇਹਦਾ ਤਿਆਗ ਜਿਹੜਾ ਹੈ ਨਾ, ਉਹ ਸ੍ਰੇਸ਼ਟ ਹੀ ਹੈ, ਉਹ ਚੰਗਾ ਹੀ ਹੈ ਕਿ ਇਹਦਾ ਤਿਆਗ ਮਨੋਂ ਜਿਹੜਾ ਗੁਰਮਤਿ ਵਿੱਚ ਤਾਈਓ ਹੀ ਜਿਹੜਾ ਨਾ ਹਿਰਦੇ ਤੋਂ ਤਿਆਗੀ ਹੋਣਾ ਚਾਹੀਦਾ ਹੈ। ਮਹਾਰਾਜ ਨੇ ਤਾਈਓ ਨਾ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਵੰਡ ਕੇ ਛਕਣਾ ਇਹਦਾ ਤਿਆਗ ਹੀ ਹੈ।
ਸੋਰਠਾ ਜੋਬਨ ਧਨ ਅਵਿਵੇਕ।
ਹਾਂ, ਇਹ ਹੋਰ ਕਵੀ ਜੀ ਬਖਸ਼ਿਸ਼ ਕਰਦੇ ਆ ਆਪਾਂ ਨੂੰ, ਸ੍ਰੇਸ਼ਟ ਜਿਹੜਾ